ਵੈਸਟਪੈਕ ਦੀ ਮਾਰਗੇਜ ਬ੍ਰੋਕਿੰਗ ਸਹਾਇਕ ਕੰਪਨੀ ਰੈਮਸ ਤੇ ਕਾਰਪੋਰੇਟ ਰੈਗੂਲੇਟਰ ਦੁਆਰਾ ਘਰੇਲੂ ਕਰਜ਼ੇ ਦਾ ਪ੍ਰਬੰਧ ਕਰਦੇ ਸਮੇਂ ਸਿਸਟਮੈਟਿਕ ਮਿਸਕੰਡਕਟ ਦੇ ਦੋਸ਼ਾਂ ਲਈ ਮੁਕੱਦਮਾ ਕੀਤਾ ਗਿਆ ਹੈ। ASIC ਨੇ ਦੋਸ਼ ਲਗਾਇਆ ਹੈ ਕਿ ਰੈਮ ਸਟਾਫ ਤੇ ਲਾਈਨ ਤੋਂ ਵੱਧ ਲੋਨ ਅਰਜ਼ੀਆਂ ਪ੍ਰਾਪਤ ਕਰਨ ਲਈ ਤਨਖਾਹ ਸਲਿੱਪਾਂ ਨੂੰ ਜਾਅਲੀ ਬਣਾਇਆ ਅਤੇ ਖਰਚਿਆਂ ਅਤੇ ਦੇਣਦਾਰੀਆਂ ਨੂੰ ਵੀ ਬਦਲ ਦਿੱਤਾ। ASIC ਨੇ ਦੋਸ਼ ਲਗਾਇਆ ਹੈ ਕਿ ਰੈਮਜ਼ ਨੇ ਇੱਕ ਆਸਟ੍ਰੇਲੀਆਈ ਕ੍ਰੈਡਿਟ ਲਾਇਸੈਂਸੀ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਦੀ ਉਲੰਘਣਾ ਕੀਤੀ ਹੈ ਤੇ ਜੂਨ 2019 ਅਤੇ ਅਪ੍ਰੈਲ 2023 ਦੇ ਵਿਚਕਾਰ ਗੈਰ ਲਾਇਸੈਂਸੀ ਆਚਰਣ ਦੇ ਵਿੱਚ ਉਹ ਸ਼ਾਮਲ ਹੋਇਆ ਹੈ। ਰੈਮਜ਼ ਨੇ ਮੰਨਿਆ ਹੈ ਕਿ ਇਸਨੇ ਗੈਰ ਲਾਇਸੈਂਸੀ ਵਿਅਕਤੀਆਂ ਨਾਲ ਕਾਰੋਬਾਰ ਕੀਤਾ ਹੈ। ਪ੍ਰਤੀਨਿਧੀਆਂ ਦੀ ਸਹੀ ਢੰਗ ਨਾਲ ਨਿਗਰਾਨੀ ਕਰਨ ਦੇ ਵਿੱਚ ਵੀ ਉਹ ਅਸਫਲ ਰਿਹਾ ਹੈ। ASIC ਡਿਪਟੀ ਚੇਅਰ ਸਾਰਾ ਕੋਰਟ ਨੇ ਕਿਹਾ ਹੈ ਕਿ ਰੈਮਜ਼ ਦੁਆਰਾ ਸਿਸਟਮੈਟਿਕ ਆਰਗੇਨਾਈਜੇਸ਼ਨ ਗਵਰਨਮੈਂਟ ਦੀ ਅਸਫਲਤਾ ਦਾ ਮਾਮਲਾ ਸੀ, ਜਿਨ੍ਹਾਂ ਨੇ ਆਪਣੇ ਫਰੈਂਚਾਈਜ਼ੀ ਨੈਟਵਰਕ ਦੀ ਢੁਕਵੀਂ ਨਿਗਰਾਨੀ ਨਹੀਂ ਕੀਤੀ ਹੈ। ਰੈਮਜ਼ ਨੇ ਆਪਣੀਆਂ ਫਰੈਂਚਾਈਜ਼ੀ ਵਿੱਚ ਸਾਲਾਂ ਤੱਕ ਗੈਰਕਾਨੂੰਨੀ ਆਚਰਣ ਹੋਣ ਦਿੱਤਾ। ਉਹਨਾਂ ਨੇ ਉਹਨਾਂ ਗਾਹਕਾਂ ਨੂੰ ਕਰਜ਼ੇ ਪ੍ਰਦਾਨ ਕਰਨ ਦਾ ਮੌਕਾ ਦਿੱਤਾ ਜਿਹੜੇ ਕਰਜ਼ਿਆਂ ਨੂੰ ਵਾਪਸ ਕਰਨ ਦੇ ਯੋਗ ਹੀ ਨਹੀਂ ਸਨ ਅਤੇ ਇਸ ਤਰ੍ਹਾਂ ਰੈਮਸ ਫਰੈਂਚਾਈਜ਼ੀ ਦੁਆਰਾ ਕਮਾਈ ਕਮਿਸ਼ਨਾਂ ਦੇ ਵਿੱਚ ਵਾਧਾ ਹੋਇਆ ਹੈ। ASIC ਰੈਮ ਵਿਰੁੱਧ ਜੁਰਮਾਨੇ ਦੀ ਵੀ ਮੰਗ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2024 ਵਿੱਚ ਵੈਸਟਪੈਕ ਨੇ ਐਲਾਨ ਕੀਤਾ ਸੀ ਕਿ ਉਹ ਸਾਰੇ ਫਰੈਂਚਾਈਜ਼ੀ ਦਫ਼ਤਰਾਂ ਸਮੇਤ ਰੈਮਜ਼ ਕਾਰੋਬਾਰ ਨੂੰ ਬੰਦ ਕਰ ਦੇਵੇਗਾ ਅਤੇ ਮੌਜੂਦਾ ਰੈਮਜ਼ ਕਰਜ਼ਿਆਂ ਦੇ 31.8 ਬਿਲੀਅਨ ਡਾਲਰ ਨੂੰ ਵੈਸਟਪੈਕ ਦੀ ਲੋਨ ਬੁੱਕ ਦੇ ਵਿੱਚ ਸ਼ਾਮਲ ਕਰ ਲਿਆ ਜਾਵੇਗਾ। ਰੈਮਜ਼ ਨੇ ਉਲੰਘਣਾਵਾਂ ਦੀ ਜ਼ਿੰਮੇਵਾਰੀ ਨੂੰ ਮੰਨਿਆ ਹੈ ਤੇ ਉਹਨਾਂ ਗਾਹਕਾਂ ਤੋਂ ਵੀ ਮਾਫੀ ਮੰਗੀ ਹੈ ਜੋ ਉਹਨਾਂ ਦੇ ਮਿਸਕੰਡਕਟ ਦੇ ਨਾਲ ਨੈਗੇਟਿਵ ਤੌਰ ਤੇ ਪ੍ਰਭਾਵਿਤ ਹੋਏ ਸਨ। ਇੱਕ ਬਿਆਨ ਦੇ ਵਿੱਚ ਵੈਸਟਪੈਕ ਨੇ ਕਿਹਾ ਹੈ ਕਿ ਇਹ ਕਾਰਵਾਈਆਂ ਨੂੰ ਜਿੰਨੀ ਜਲਦੀ ਹੋ ਸਕੇ ਹੱਲ ਕਰਨ ਲਈ ਉਹ ASIC ਦਾ ਪੂਰੀ ਤਰ੍ਹਾਂ ਸਹਿਯੋਗ ਵੀ ਕਰਨਗੇ। ਵੈਸਟਪੈਕ ਦੀ ਮਾਰਗੇਜ ਬ੍ਰੋਕਿੰਗ ਸਹਾਇਕ ਕੰਪਨੀ ਰੈਮਸ ਤੇ ਕਾਰਪੋਰੇਟ ਰੈਗੂਲੇਟਰ ਦੁਆਰਾ ਘਰੇਲੂ ਕਰਜ਼ੇ ਦਾ ਪ੍ਰਬੰਧ ਕਰਦੇ ਸਮੇਂ ਸਿਸਟਮੈਟਿਕ ਮਿਸਕੰਡਕਟ ਦੇ ਦੋਸ਼ਾਂ ਲਈ ਮੁਕੱਦਮਾ ਕੀਤਾ ਗਿਆ ਹੈ। ASIC ਨੇ ਦੋਸ਼ ਲਗਾਇਆ ਹੈ ਕਿ ਰੈਮ ਸਟਾਫ ਤੇ ਲਾਈਨ ਤੋਂ ਵੱਧ ਲੋਨ ਅਰਜ਼ੀਆਂ ਪ੍ਰਾਪਤ ਕਰਨ ਲਈ ਤਨਖਾਹ ਸਲਿੱਪਾਂ ਨੂੰ ਜਾਅਲੀ ਬਣਾਇਆ ਅਤੇ ਖਰਚਿਆਂ ਅਤੇ ਦੇਣਦਾਰੀਆਂ ਨੂੰ ਵੀ ਬਦਲ ਦਿੱਤਾ। ASIC ਨੇ ਦੋਸ਼ ਲਗਾਇਆ ਹੈ ਕਿ ਰੈਮਜ਼ ਨੇ ਇੱਕ ਆਸਟ੍ਰੇਲੀਆਈ ਕ੍ਰੈਡਿਟ ਲਾਇਸੈਂਸੀ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਦੀ ਉਲੰਘਣਾ ਕੀਤੀ ਹੈ ਤੇ ਜੂਨ 2019 ਅਤੇ ਅਪ੍ਰੈਲ 2023 ਦੇ ਵਿਚਕਾਰ ਗੈਰ ਲਾਇਸੈਂਸੀ ਆਚਰਣ ਦੇ ਵਿੱਚ ਉਹ ਸ਼ਾਮਲ ਹੋਇਆ ਹੈ। ਰੈਮਜ਼ ਨੇ ਮੰਨਿਆ ਹੈ ਕਿ ਇਸਨੇ ਗੈਰ ਲਾਇਸੈਂਸੀ ਵਿਅਕਤੀਆਂ ਨਾਲ ਕਾਰੋਬਾਰ ਕੀਤਾ ਹੈ। ਪ੍ਰਤੀਨਿਧੀਆਂ ਦੀ ਸਹੀ ਢੰਗ ਨਾਲ ਨਿਗਰਾਨੀ ਕਰਨ ਦੇ ਵਿੱਚ ਵੀ ਉਹ ਅਸਫਲ ਰਿਹਾ ਹੈ। ASIC ਡਿਪਟੀ ਚੇਅਰ ਸਾਰਾ ਕੋਰਟ ਨੇ ਕਿਹਾ ਹੈ ਕਿ ਰੈਮਜ਼ ਦੁਆਰਾ ਸਿਸਟਮੈਟਿਕ ਆਰਗੇਨਾਈਜੇਸ਼ਨ ਗਵਰਨਮੈਂਟ ਦੀ ਅਸਫਲਤਾ ਦਾ ਮਾਮਲਾ ਸੀ, ਜਿਨ੍ਹਾਂ ਨੇ ਆਪਣੇ ਫਰੈਂਚਾਈਜ਼ੀ ਨੈਟਵਰਕ ਦੀ ਢੁਕਵੀਂ ਨਿਗਰਾਨੀ ਨਹੀਂ ਕੀਤੀ ਹੈ। ਰੈਮਜ਼ ਨੇ ਆਪਣੀਆਂ ਫਰੈਂਚਾਈਜ਼ੀ ਵਿੱਚ ਸਾਲਾਂ ਤੱਕ ਗੈਰਕਾਨੂੰਨੀ ਆਚਰਣ ਹੋਣ ਦਿੱਤਾ। ਉਹਨਾਂ ਨੇ ਉਹਨਾਂ ਗਾਹਕਾਂ ਨੂੰ ਕਰਜ਼ੇ ਪ੍ਰਦਾਨ ਕਰਨ ਦਾ ਮੌਕਾ ਦਿੱਤਾ, ਜਿਹੜੇ ਕਰਜ਼ਿਆਂ ਨੂੰ ਵਾਪਸ ਕਰਨ ਦੇ ਯੋਗ ਹੀ ਨਹੀਂ ਸਨ ਅਤੇ ਇਸ ਤਰ੍ਹਾਂ ਰੈਮਸ ਫਰੈਂਚਾਈਜ਼ੀ ਦੁਆਰਾ ਕਮਾਈ ਕਮਿਸ਼ਨਾਂ ਦੇ ਵਿੱਚ ਵਾਧਾ ਹੋਇਆ ਹੈ। ASIC ਰੈਮ ਵਿਰੁੱਧ ਜੁਰਮਾਨੇ ਦੀ ਵੀ ਮੰਗ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2024 ਵਿੱਚ ਵੈਸਟਪੈਕ ਨੇ ਐਲਾਨ ਕੀਤਾ ਸੀ ਕਿ ਉਹ ਸਾਰੇ ਫਰੈਂਚਾਈਜ਼ੀ ਦਫ਼ਤਰਾਂ ਸਮੇਤ ਰੈਮਜ਼ ਕਾਰੋਬਾਰ ਨੂੰ ਬੰਦ ਕਰ ਦੇਵੇਗਾ ਅਤੇ ਮੌਜੂਦਾ ਰੈਮਜ਼ ਕਰਜ਼ਿਆਂ ਦੇ 31.8 ਬਿਲੀਅਨ ਡਾਲਰ ਨੂੰ ਵੈਸਟਪੈਕ ਦੀ ਲੋਨ ਬੁੱਕ ਦੇ ਵਿੱਚ ਸ਼ਾਮਲ ਕਰ ਲਿਆ ਜਾਵੇਗਾ। ਰੈਮਜ਼ ਨੇ ਉਲੰਘਣਾਵਾਂ ਦੀ ਜ਼ਿੰਮੇਵਾਰੀ ਨੂੰ ਮੰਨਿਆ ਹੈ ਤੇ ਉਹਨਾਂ ਗਾਹਕਾਂ ਤੋਂ ਵੀ ਮਾਫੀ ਮੰਗੀ ਹੈ, ਜੋ ਉਹਨਾਂ ਦੇ ਮਿਸਕੰਡਕਟ ਦੇ ਨਾਲ ਨੈਗੇਟਿਵ ਤੌਰ ਤੇ ਪ੍ਰਭਾਵਿਤ ਹੋਏ ਸਨ। ਇੱਕ ਬਿਆਨ ਦੇ ਵਿੱਚ ਵੈਸਟਪੈਕ ਨੇ ਕਿਹਾ ਹੈ ਕਿ ਇਹ ਕਾਰਵਾਈਆਂ ਨੂੰ ਜਿੰਨੀ ਜਲਦੀ ਹੋ ਸਕੇ ਹੱਲ ਕਰਨ ਲਈ ਉਹ ASIC ਦਾ ਪੂਰੀ ਤਰ੍ਹਾਂ ਸਹਿਯੋਗ ਵੀ ਕਰਨਗੇ। ਵੈਸਟਪੈਕ ਦੀ ਮੌਰਗੇਜ ਬ੍ਰੋਕਿੰਗ ਸਹਾਇਕ ਕੰਪਨੀ ਰੈਮਸ ਤੇ ਕਾਰਪੋਰੇਟ ਰੈਗੂਲੇਟਰ ਦੁਆਰਾ ਘਰੇਲੂ ਕਰਜ਼ੇ ਦਾ ਪ੍ਰਬੰਧ ਕਰਦੇ ਸਮੇਂ ਸਿਸਟਮੈਟਿਕ ਮਿਸਕੰਡਕਟ ਦੇ ਦੋਸ਼ਾਂ ਲਈ ਮੁਕੱਦਮਾ ਕੀਤਾ ਗਿਆ ਹੈ। ASIC ਨੇ ਦੋਸ਼ ਲਗਾਇਆ ਹੈ ਕਿ ਰੈਮ ਸਟਾਫ ਤੇ ਲਾਈਨ ਤੋਂ ਵੱਧ ਲੋਨ ਅਰਜ਼ੀਆਂ ਪ੍ਰਾਪਤ ਕਰਨ ਲਈ ਤਨਖਾਹ ਸਲਿੱਪਾਂ ਨੂੰ ਜਾਅਲੀ ਬਣਾਇਆ ਅਤੇ ਖਰਚਿਆਂ ਅਤੇ ਦੇਣਦਾਰੀਆਂ ਨੂੰ ਵੀ ਬਦਲ ਦਿੱਤਾ। ASIC ਨੇ ਦੋਸ਼ ਲਗਾਇਆ ਹੈ ਕਿ ਰੈਮਜ਼ ਨੇ ਇੱਕ ਆਸਟ੍ਰੇਲੀਆਈ ਕ੍ਰੈਡਿਟ ਲਾਇਸੈਂਸੀ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਦੀ ਉਲੰਘਣਾ ਕੀਤੀ ਹੈ ਤੇ ਜੂਨ 2019 ਅਤੇ ਅਪ੍ਰੈਲ 2023 ਦੇ ਵਿਚਕਾਰ ਗੈਰ ਲਾਇਸੈਂਸੀ ਆਚਰਣ ਦੇ ਵਿੱਚ ਉਹ ਸ਼ਾਮਲ ਹੋਇਆ ਹੈ। ਰੈਮਜ਼ ਨੇ ਮੰਨਿਆ ਹੈ ਕਿ ਇਸਨੇ ਗੈਰ ਲਾਇਸੈਂਸੀ ਵਿਅਕਤੀਆਂ ਨਾਲ ਕਾਰੋਬਾਰ ਕੀਤਾ ਹੈ। ਪ੍ਰਤੀਨਿਧੀਆਂ ਦੀ ਸਹੀ ਢੰਗ ਨਾਲ ਨਿਗਰਾਨੀ ਕਰਨ ਦੇ ਵਿੱਚ ਵੀ ਉਹ ਅਸਫਲ ਰਿਹਾ ਹੈ। ASIC ਡਿਪਟੀ ਚੇਅਰ ਸਾਰਾ ਕੋਰਟ ਨੇ ਕਿਹਾ ਹੈ ਕਿ ਰੈਮਜ਼ ਦੁਆਰਾ ਸਿਸਟਮੈਟਿਕ ਆਰਗੇਨਾਈਜੇਸ਼ਨ ਗਵਰਨਮੈਂਟ ਦੀ ਅਸਫਲਤਾ ਦਾ ਮਾਮਲਾ ਸੀ, ਜਿਨ੍ਹਾਂ ਨੇ ਆਪਣੇ ਫਰੈਂਚਾਈਜ਼ੀ ਨੈਟਵਰਕ ਦੀ ਢੁਕਵੀਂ ਨਿਗਰਾਨੀ ਨਹੀਂ ਕੀਤੀ ਹੈ। ਰੈਮਜ਼ ਨੇ ਆਪਣੀਆਂ ਫਰੈਂਚਾਈਜ਼ੀ ਵਿੱਚ ਸਾਲਾਂ ਤੱਕ ਗੈਰਕਾਨੂੰਨੀ ਆਚਰਣ ਹੋਣ ਦਿੱਤਾ। ਉਹਨਾਂ ਨੇ ਉਹਨਾਂ ਗਾਹਕਾਂ ਨੂੰ ਕਰਜ਼ੇ ਪ੍ਰਦਾਨ ਕਰਨ ਦਾ ਮੌਕਾ ਦਿੱਤਾ, ਜਿਹੜੇ ਕਰਜ਼ਿਆਂ ਨੂੰ ਵਾਪਸ ਕਰਨ ਦੇ ਯੋਗ ਹੀ ਨਹੀਂ ਸਨ ਅਤੇ ਇਸ ਤਰ੍ਹਾਂ ਰੈਮਸ ਫਰੈਂਚਾਈਜ਼ੀ ਦੁਆਰਾ ਕਮਾਈ ਕਮਿਸ਼ਨਾਂ ਦੇ ਵਿੱਚ ਵਾਧਾ ਹੋਇਆ ਹੈ। ASIC ਰੈਮ ਵਿਰੁੱਧ ਜੁਰਮਾਨੇ ਦੀ ਵੀ ਮੰਗ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2024 ਵਿੱਚ ਵੈਸਟਪੈਕ ਨੇ ਐਲਾਨ ਕੀਤਾ ਸੀ ਕਿ ਉਹ ਸਾਰੇ ਫਰੈਂਚਾਈਜ਼ੀ ਦਫ਼ਤਰਾਂ ਸਮੇਤ ਰੈਮਜ਼ ਕਾਰੋਬਾਰ ਨੂੰ ਬੰਦ ਕਰ ਦੇਵੇਗਾ ਅਤੇ ਮੌਜੂਦਾ ਰੈਮਜ਼ ਕਰਜ਼ਿਆਂ ਦੇ 31.8 ਬਿਲੀਅਨ ਡਾਲਰ ਨੂੰ ਵੈਸਟਪੈਕ ਦੀ ਲੋਨ ਬੁੱਕ ਦੇ ਵਿੱਚ ਸ਼ਾਮਲ ਕਰ ਲਿਆ ਜਾਵੇਗਾ। ਰੈਮਜ਼ ਨੇ ਉਲੰਘਣਾਵਾਂ ਦੀ ਜ਼ਿੰਮੇਵਾਰੀ ਨੂੰ ਮੰਨਿਆ ਹੈ ਤੇ ਉਹਨਾਂ ਗਾਹਕਾਂ ਤੋਂ ਵੀ ਮਾਫੀ ਮੰਗੀ ਹੈ, ਜੋ ਉਹਨਾਂ ਦੇ ਮਿਸਕੰਡਕਟ ਦੇ ਨਾਲ ਨੈਗੇਟਿਵ ਤੌਰ ਤੇ ਪ੍ਰਭਾਵਿਤ ਹੋਏ ਸਨ। ਇੱਕ ਬਿਆਨ ਦੇ ਵਿੱਚ ਵੈਸਟਪੈਕ ਨੇ ਕਿਹਾ ਹੈ ਕਿ ਇਹ ਕਾਰਵਾਈਆਂ ਨੂੰ ਜਿੰਨੀ ਜਲਦੀ ਹੋ ਸਕੇ ਹੱਲ ਕਰਨ ਲਈ ਉਹ ASIC ਦਾ ਪੂਰੀ ਤਰ੍ਹਾਂ ਸਹਿਯੋਗ ਵੀ ਕਰਨਗੇ।
ਵੈਸਟਪੈਕ ਦੀ ਮਾਰਗੇਜ ਬ੍ਰੋਕਿੰਗ ਸਹਾਇਕ ਕੰਪਨੀ ਰੈਮਸ ਤੇ ਕਾਰਪੋਰੇਟ ਰੈਗੂਲੇਟਰ ਦੁਆਰਾ ਘਰੇਲੂ ਕਰਜ਼ੇ ਦਾ ਪ੍ਰਬੰਧ ਕਰਦੇ ਸਮੇਂ ਸਿਸਟਮੈਟਿਕ ਮਿਸਕੰਡਕਟ ਦੇ ਦੋਸ਼ਾਂ ਲਈ ਮੁਕੱਦਮਾ ਕੀਤਾ ਗਿਆ ਹੈ। ASIC ਨੇ ਦੋਸ਼ ਲਗਾਇਆ ਹੈ ਕਿ ਰੈਮ ਸਟਾਫ ਤੇ ਲਾਈਨ ਤੋਂ ਵੱਧ ਲੋਨ ਅਰਜ਼ੀਆਂ ਪ੍ਰਾਪਤ ਕਰਨ ਲਈ ਤਨਖਾਹ ਸਲਿੱਪਾਂ ਨੂੰ ਜਾਅਲੀ ਬਣਾਇਆ ਅਤੇ ਖਰਚਿਆਂ ਅਤੇ ਦੇਣਦਾਰੀਆਂ ਨੂੰ ਵੀ ਬਦਲ ਦਿੱਤਾ। ASIC ਨੇ ਦੋਸ਼ ਲਗਾਇਆ ਹੈ ਕਿ ਰੈਮਜ਼ ਨੇ ਇੱਕ ਆਸਟ੍ਰੇਲੀਆਈ ਕ੍ਰੈਡਿਟ ਲਾਇਸੈਂਸੀ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਦੀ ਉਲੰਘਣਾ ਕੀਤੀ ਹੈ ਤੇ ਜੂਨ 2019 ਅਤੇ ਅਪ੍ਰੈਲ 2023 ਦੇ ਵਿਚਕਾਰ ਗੈਰ ਲਾਇਸੈਂਸੀ ਆਚਰਣ ਦੇ ਵਿੱਚ ਉਹ ਸ਼ਾਮਲ ਹੋਇਆ ਹੈ। ਰੈਮਜ਼ ਨੇ ਮੰਨਿਆ ਹੈ ਕਿ ਇਸਨੇ ਗੈਰ ਲਾਇਸੈਂਸੀ ਵਿਅਕਤੀਆਂ ਨਾਲ ਕਾਰੋਬਾਰ ਕੀਤਾ ਹੈ। ਪ੍ਰਤੀਨਿਧੀਆਂ ਦੀ ਸਹੀ ਢੰਗ ਨਾਲ ਨਿਗਰਾਨੀ ਕਰਨ ਦੇ ਵਿੱਚ ਵੀ ਉਹ ਅਸਫਲ ਰਿਹਾ ਹੈ। ASIC ਡਿਪਟੀ ਚੇਅਰ ਸਾਰਾ ਕੋਰਟ ਨੇ ਕਿਹਾ ਹੈ ਕਿ ਰੈਮਜ਼ ਦੁਆਰਾ ਸਿਸਟਮੈਟਿਕ ਆਰਗੇਨਾਈਜੇਸ਼ਨ ਗਵਰਨਮੈਂਟ ਦੀ ਅਸਫਲਤਾ ਦਾ ਮਾਮਲਾ ਸੀ, ਜਿਨ੍ਹਾਂ ਨੇ ਆਪਣੇ ਫਰੈਂਚਾਈਜ਼ੀ ਨੈਟਵਰਕ ਦੀ ਢੁਕਵੀਂ ਨਿਗਰਾਨੀ ਨਹੀਂ ਕੀਤੀ ਹੈ। ਰੈਮਜ਼ ਨੇ ਆਪਣੀਆਂ ਫਰੈਂਚਾਈਜ਼ੀ ਵਿੱਚ ਸਾਲਾਂ ਤੱਕ ਗੈਰਕਾਨੂੰਨੀ ਆਚਰਣ ਹੋਣ ਦਿੱਤਾ। ਉਹਨਾਂ ਨੇ ਉਹਨਾਂ ਗਾਹਕਾਂ ਨੂੰ ਕਰਜ਼ੇ ਪ੍ਰਦਾਨ ਕਰਨ ਦਾ ਮੌਕਾ ਦਿੱਤਾ, ਜਿਹੜੇ ਕਰਜ਼ਿਆਂ ਨੂੰ ਵਾਪਸ ਕਰਨ ਦੇ ਯੋਗ ਹੀ ਨਹੀਂ ਸਨ ਅਤੇ ਇਸ ਤਰ੍ਹਾਂ ਰੈਮਸ ਫਰੈਂਚਾਈਜ਼ੀ ਦੁਆਰਾ ਕਮਾਈ ਕਮਿਸ਼ਨਾਂ ਦੇ ਵਿੱਚ ਵਾਧਾ ਹੋਇਆ ਹੈ। ASIC ਰੈਮ ਵਿਰੁੱਧ ਜੁਰਮਾਨੇ ਦੀ ਵੀ ਮੰਗ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2024 ਵਿੱਚ ਵੈਸਟਪੈਕ ਨੇ ਐਲਾਨ ਕੀਤਾ ਸੀ ਕਿ ਉਹ ਸਾਰੇ ਫਰੈਂਚਾਈਜ਼ੀ ਦਫ਼ਤਰਾਂ ਸਮੇਤ ਰੈਮਜ਼ ਕਾਰੋਬਾਰ ਨੂੰ ਬੰਦ ਕਰ ਦੇਵੇਗਾ ਅਤੇ ਮੌਜੂਦਾ ਰੈਮਜ਼ ਕਰਜ਼ਿਆਂ ਦੇ 31.8 ਬਿਲੀਅਨ ਡਾਲਰ ਨੂੰ ਵੈਸਟਪੈਕ ਦੀ ਲੋਨ ਬੁੱਕ ਦੇ ਵਿੱਚ ਸ਼ਾਮਲ ਕਰ ਲਿਆ ਜਾਵੇਗਾ। ਰੈਮਜ਼ ਨੇ ਉਲੰਘਣਾਵਾਂ ਦੀ ਜ਼ਿੰਮੇਵਾਰੀ ਨੂੰ ਮੰਨਿਆ ਹੈ ਤੇ ਉਹਨਾਂ ਗਾਹਕਾਂ ਤੋਂ ਵੀ ਮਾਫੀ ਮੰਗੀ ਹੈ, ਜੋ ਉਹਨਾਂ ਦੇ ਮਿਸਕੰਡਕਟ ਦੇ ਨਾਲ ਨੈਗੇਟਿਵ ਤੌਰ ਤੇ ਪ੍ਰਭਾਵਿਤ ਹੋਏ ਸਨ। ਇੱਕ ਬਿਆਨ ਦੇ ਵਿੱਚ ਵੈਸਟਪੈਕ ਨੇ ਕਿਹਾ ਹੈ ਕਿ ਇਹ ਕਾਰਵਾਈਆਂ ਨੂੰ ਜਿੰਨੀ ਜਲਦੀ ਹੋ ਸਕੇ ਹੱਲ ਕਰਨ ਲਈ ਉਹ ASIC ਦਾ ਪੂਰੀ ਤਰ੍ਹਾਂ ਸਹਿਯੋਗ ਵੀ ਕਰਨਗੇ। ਵੈਸਟਪੈਕ ਦੀ ਮਾਰਗੇਜ ਬ੍ਰੋਕਿੰਗ ਸਹਾਇਕ ਕੰਪਨੀ ਰੈਮਸ ਤੇ ਕਾਰਪੋਰੇਟ ਰੈਗੂਲੇਟਰ ਦੁਆਰਾ ਘਰੇਲੂ ਕਰਜ਼ੇ ਦਾ ਪ੍ਰਬੰਧ ਕਰਦੇ ਸਮੇਂ ਸਿਸਟਮੈਟਿਕ ਮਿਸਕੰਡਕਟ ਦੇ ਦੋਸ਼ਾਂ ਲਈ ਮੁਕੱਦਮਾ ਕੀਤਾ ਗਿਆ ਹੈ। ASIC ਨੇ ਦੋਸ਼ ਲਗਾਇਆ ਹੈ ਕਿ ਰੈਮ ਸਟਾਫ ਤੇ ਲਾਈਨ ਤੋਂ ਵੱਧ ਲੋਨ ਅਰਜ਼ੀਆਂ ਪ੍ਰਾਪਤ ਕਰਨ ਲਈ ਤਨਖਾਹ ਸਲਿੱਪਾਂ ਨੂੰ ਜਾਅਲੀ ਬਣਾਇਆ ਅਤੇ ਖਰਚਿਆਂ ਅਤੇ ਦੇਣਦਾਰੀਆਂ ਨੂੰ ਵੀ ਬਦਲ ਦਿੱਤਾ। ASIC ਨੇ ਦੋਸ਼ ਲਗਾਇਆ ਹੈ ਕਿ ਰੈਮਜ਼ ਨੇ ਇੱਕ ਆਸਟ੍ਰੇਲੀਆਈ ਕ੍ਰੈਡਿਟ ਲਾਇਸੈਂਸੀ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਦੀ ਉਲੰਘਣਾ ਕੀਤੀ ਹੈ ਤੇ ਜੂਨ 2019 ਅਤੇ ਅਪ੍ਰੈਲ 2023 ਦੇ ਵਿਚਕਾਰ ਗੈਰ ਲਾਇਸੈਂਸੀ ਆਚਰਣ ਦੇ ਵਿੱਚ ਉਹ ਸ਼ਾਮਲ ਹੋਇਆ ਹੈ। ਰੈਮਜ਼ ਨੇ ਮੰਨਿਆ ਹੈ ਕਿ ਇਸਨੇ ਗੈਰ ਲਾਇਸੈਂਸੀ ਵਿਅਕਤੀਆਂ ਨਾਲ ਕਾਰੋਬਾਰ ਕੀਤਾ ਹੈ। ਪ੍ਰਤੀਨਿਧੀਆਂ ਦੀ ਸਹੀ ਢੰਗ ਨਾਲ ਨਿਗਰਾਨੀ ਕਰਨ ਦੇ ਵਿੱਚ ਵੀ ਉਹ ਅਸਫਲ ਰਿਹਾ ਹੈ। ASIC ਡਿਪਟੀ ਚੇਅਰ ਸਾਰਾ ਕੋਰਟ ਨੇ ਕਿਹਾ ਹੈ ਕਿ ਰੈਮਜ਼ ਦੁਆਰਾ ਸਿਸਟਮੈਟਿਕ ਆਰਗੇਨਾਈਜੇਸ਼ਨ ਗਵਰਨਮੈਂਟ ਦੀ ਅਸਫਲਤਾ ਦਾ ਮਾਮਲਾ ਸੀ, ਜਿਨ੍ਹਾਂ ਨੇ ਆਪਣੇ ਫਰੈਂਚਾਈਜ਼ੀ ਨੈਟਵਰਕ ਦੀ ਢੁਕਵੀਂ ਨਿਗਰਾਨੀ ਨਹੀਂ ਕੀਤੀ ਹੈ। ਰੈਮਜ਼ ਨੇ ਆਪਣੀਆਂ ਫਰੈਂਚਾਈਜ਼ੀ ਵਿੱਚ ਸਾਲਾਂ ਤੱਕ ਗੈਰਕਾਨੂੰਨੀ ਆਚਰਣ ਹੋਣ ਦਿੱਤਾ। ਉਹਨਾਂ ਨੇ ਉਹਨਾਂ ਗਾਹਕਾਂ ਨੂੰ ਕਰਜ਼ੇ ਪ੍ਰਦਾਨ ਕਰਨ ਦਾ ਮੌਕਾ ਦਿੱਤਾ, ਜਿਹੜੇ ਕਰਜ਼ਿਆਂ ਨੂੰ ਵਾਪਸ ਕਰਨ ਦੇ ਯੋਗ ਹੀ ਨਹੀਂ ਸਨ ਅਤੇ ਇਸ ਤਰ੍ਹਾਂ ਰੈਮਸ ਫਰੈਂਚਾਈਜ਼ੀ ਦੁਆਰਾ ਕਮਾਈ ਕਮਿਸ਼ਨਾਂ ਦੇ ਵਿੱਚ ਵਾਧਾ ਹੋਇਆ ਹੈ। ASIC ਰੈਮ ਵਿਰੁੱਧ ਜੁਰਮਾਨੇ ਦੀ ਵੀ ਮੰਗ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2024 ਵਿੱਚ ਵੈਸਟਪੈਕ ਨੇ ਐਲਾਨ ਕੀਤਾ ਸੀ ਕਿ ਉਹ ਸਾਰੇ ਫਰੈਂਚਾਈਜ਼ੀ ਦਫ਼ਤਰਾਂ ਸਮੇਤ ਰੈਮਜ਼ ਕਾਰੋਬਾਰ ਨੂੰ ਬੰਦ ਕਰ ਦੇਵੇਗਾ ਅਤੇ ਮੌਜੂਦਾ ਰੈਮਜ਼ ਕਰਜ਼ਿਆਂ ਦੇ 31.8 ਬਿਲੀਅਨ ਡਾਲਰ ਨੂੰ ਵੈਸਟਪੈਕ ਦੀ ਲੋਨ ਬੁੱਕ ਦੇ ਵਿੱਚ ਸ਼ਾਮਲ ਕਰ ਲਿਆ ਜਾਵੇਗਾ। ਰੈਮਜ਼ ਨੇ ਉਲੰਘਣਾਵਾਂ ਦੀ ਜ਼ਿੰਮੇਵਾਰੀ ਨੂੰ ਮੰਨਿਆ ਹੈ ਤੇ ਉਹਨਾਂ ਗਾਹਕਾਂ ਤੋਂ ਵੀ ਮਾਫੀ ਮੰਗੀ ਹੈ, ਜੋ ਉਹਨਾਂ ਦੇ ਮਿਸਕੰਡਕਟ ਦੇ ਨਾਲ ਨੈਗੇਟਿਵ ਤੌਰ ਤੇ ਪ੍ਰਭਾਵਿਤ ਹੋਏ ਸਨ। ਇੱਕ ਬਿਆਨ ਦੇ ਵਿੱਚ ਵੈਸਟਪੈਕ ਨੇ ਕਿਹਾ ਹੈ ਕਿ ਇਹ ਕਾਰਵਾਈਆਂ ਨੂੰ ਜਿੰਨੀ ਜਲਦੀ ਹੋ ਸਕੇ ਹੱਲ ਕਰਨ ਲਈ ਉਹ ASIC ਦਾ ਪੂਰੀ ਤਰ੍ਹਾਂ ਸਹਿਯੋਗ ਵੀ ਕਰਨਗੇ। ਵੈਸਟਪੈਕ ਦੀ ਮੌਰਗੇਜ ਬ੍ਰੋਕਿੰਗ ਸਹਾਇਕ ਕੰਪਨੀ ਰੈਮਸ ਤੇ ਕਾਰਪੋਰੇਟ ਰੈਗੂਲੇਟਰ ਦੁਆਰਾ ਘਰੇਲੂ ਕਰਜ਼ੇ ਦਾ ਪ੍ਰਬੰਧ ਕਰਦੇ ਸਮੇਂ ਸਿਸਟਮੈਟਿਕ ਮਿਸਕੰਡਕਟ ਦੇ ਦੋਸ਼ਾਂ ਲਈ ਮੁਕੱਦਮਾ ਕੀਤਾ ਗਿਆ ਹੈ। ASIC ਨੇ ਦੋਸ਼ ਲਗਾਇਆ ਹੈ ਕਿ ਰੈਮ ਸਟਾਫ ਤੇ ਲਾਈਨ ਤੋਂ ਵੱਧ ਲੋਨ ਅਰਜ਼ੀਆਂ ਪ੍ਰਾਪਤ ਕਰਨ ਲਈ ਤਨਖਾਹ ਸਲਿੱਪਾਂ ਨੂੰ ਜਾਅਲੀ ਬਣਾਇਆ ਅਤੇ ਖਰਚਿਆਂ ਅਤੇ ਦੇਣਦਾਰੀਆਂ ਨੂੰ ਵੀ ਬਦਲ ਦਿੱਤਾ। ASIC ਨੇ ਦੋਸ਼ ਲਗਾਇਆ ਹੈ ਕਿ ਰੈਮਜ਼ ਨੇ ਇੱਕ ਆਸਟ੍ਰੇਲੀਆਈ ਕ੍ਰੈਡਿਟ ਲਾਇਸੈਂਸੀ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਦੀ ਉਲੰਘਣਾ ਕੀਤੀ ਹੈ ਤੇ ਜੂਨ 2019 ਅਤੇ ਅਪ੍ਰੈਲ 2023 ਦੇ ਵਿਚਕਾਰ ਗੈਰ ਲਾਇਸੈਂਸੀ ਆਚਰਣ ਦੇ ਵਿੱਚ ਉਹ ਸ਼ਾਮਲ ਹੋਇਆ ਹੈ। ਰੈਮਜ਼ ਨੇ ਮੰਨਿਆ ਹੈ ਕਿ ਇਸਨੇ ਗੈਰ ਲਾਇਸੈਂਸੀ ਵਿਅਕਤੀਆਂ ਨਾਲ ਕਾਰੋਬਾਰ ਕੀਤਾ ਹੈ। ਪ੍ਰਤੀਨਿਧੀਆਂ ਦੀ ਸਹੀ ਢੰਗ ਨਾਲ ਨਿਗਰਾਨੀ ਕਰਨ ਦੇ ਵਿੱਚ ਵੀ ਉਹ ਅਸਫਲ ਰਿਹਾ ਹੈ। ASIC ਡਿਪਟੀ ਚੇਅਰ ਸਾਰਾ ਕੋਰਟ ਨੇ ਕਿਹਾ ਹੈ ਕਿ ਰੈਮਜ਼ ਦੁਆਰਾ ਸਿਸਟਮੈਟਿਕ ਆਰਗੇਨਾਈਜੇਸ਼ਨ ਗਵਰਨਮੈਂਟ ਦੀ ਅਸਫਲਤਾ ਦਾ ਮਾਮਲਾ ਸੀ, ਜਿਨ੍ਹਾਂ ਨੇ ਆਪਣੇ ਫਰੈਂਚਾਈਜ਼ੀ ਨੈਟਵਰਕ ਦੀ ਢੁਕਵੀਂ ਨਿਗਰਾਨੀ ਨਹੀਂ ਕੀਤੀ ਹੈ। ਰੈਮਜ਼ ਨੇ ਆਪਣੀਆਂ ਫਰੈਂਚਾਈਜ਼ੀ ਵਿੱਚ ਸਾਲਾਂ ਤੱਕ ਗੈਰਕਾਨੂੰਨੀ ਆਚਰਣ ਹੋਣ ਦਿੱਤਾ। ਉਹਨਾਂ ਨੇ ਉਹਨਾਂ ਗਾਹਕਾਂ ਨੂੰ ਕਰਜ਼ੇ ਪ੍ਰਦਾਨ ਕਰਨ ਦਾ ਮੌਕਾ ਦਿੱਤਾ, ਜਿਹੜੇ ਕਰਜ਼ਿਆਂ ਨੂੰ ਵਾਪਸ ਕਰਨ ਦੇ ਯੋਗ ਹੀ ਨਹੀਂ ਸਨ ਅਤੇ ਇਸ ਤਰ੍ਹਾਂ ਰੈਮਸ ਫਰੈਂਚਾਈਜ਼ੀ ਦੁਆਰਾ ਕਮਾਈ ਕਮਿਸ਼ਨਾਂ ਦੇ ਵਿੱਚ ਵਾਧਾ ਹੋਇਆ ਹੈ। ASIC ਰੈਮ ਵਿਰੁੱਧ ਜੁਰਮਾਨੇ ਦੀ ਵੀ ਮੰਗ ਕਰ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2024 ਵਿੱਚ ਵੈਸਟਪੈਕ ਨੇ ਐਲਾਨ ਕੀਤਾ ਸੀ ਕਿ ਉਹ ਸਾਰੇ ਫਰੈਂਚਾਈਜ਼ੀ ਦਫ਼ਤਰਾਂ ਸਮੇਤ ਰੈਮਜ਼ ਕਾਰੋਬਾਰ ਨੂੰ ਬੰਦ ਕਰ ਦੇਵੇਗਾ ਅਤੇ ਮੌਜੂਦਾ ਰੈਮਜ਼ ਕਰਜ਼ਿਆਂ ਦੇ 31.8 ਬਿਲੀਅਨ ਡਾਲਰ ਨੂੰ ਵੈਸਟਪੈਕ ਦੀ ਲੋਨ ਬੁੱਕ ਦੇ ਵਿੱਚ ਸ਼ਾਮਲ ਕਰ ਲਿਆ ਜਾਵੇਗਾ। ਰੈਮਜ਼ ਨੇ ਉਲੰਘਣਾਵਾਂ ਦੀ ਜ਼ਿੰਮੇਵਾਰੀ ਨੂੰ ਮੰਨਿਆ ਹੈ ਤੇ ਉਹਨਾਂ ਗਾਹਕਾਂ ਤੋਂ ਵੀ ਮਾਫੀ ਮੰਗੀ ਹੈ, ਜੋ ਉਹਨਾਂ ਦੇ ਮਿਸਕੰਡਕਟ ਦੇ ਨਾਲ ਨੈਗੇਟਿਵ ਤੌਰ ਤੇ ਪ੍ਰਭਾਵਿਤ ਹੋਏ ਸਨ। ਇੱਕ ਬਿਆਨ ਦੇ ਵਿੱਚ ਵੈਸਟਪੈਕ ਨੇ ਕਿਹਾ ਹੈ ਕਿ ਇਹ ਕਾਰਵਾਈਆਂ ਨੂੰ ਜਿੰਨੀ ਜਲਦੀ ਹੋ ਸਕੇ ਹੱਲ ਕਰਨ ਲਈ ਉਹ ASIC ਦਾ ਪੂਰੀ ਤਰ੍ਹਾਂ।